ਹਾਂਜੀ, ਇਹ ਸੂਟ ਕਾਟਨ ਦੇ ਆਉਣਗੇ ਜੀ, ਨੈਕ ਲਾਈਨਸ ਬਣੀ ਹੋਈ, ਬਾਟਮ ਤੇ ਵਰਕ ਆਏਗਾ, ਦੁਪੱਟਾ ਵੀ ਕਾਟਨ ਦਾ ਆਏਗਾ। ਇਸ ਵਿੱਚ ਸਿਰਫ ਇੰਨੇ ਹੀ ਕਲਰ ਅਵੇਲੇਬਲ ਜਿਹੜੇ ਆਪਾਂ ਐਡ ਕੀਤੇ ਹੋਏ, ਬਹੁਤ ਪਿਆਰੇ ਹਨ। ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਹਨ। ਕਾਫੀ ਟਾਈਮ ਪਹਿਲਾਂ ਤੁਸੀਂ ਦੇਖਿਆ ਹੋਣਾ, ਤੁਹਾਡੀਆਂ ਦਾਦੀਆਂ ਨਾਨੀਆਂ ਇੱਦਾਂ ਦੇ ਵਰਕ ਕਰਦੀਆਂ ਹੁੰਦੀਆਂ ਸੀ ਚਾਦਰਾਂ ਦੇ ਉੱਪਰ, ਤੇ ਇਹ ਹੁਣ ਟ੍ਰੈਂਡ ਬਣ ਕੇ ਸੂਟਾਂ ਦੇ ਉੱਪਰ ਵੀ ਆ ਗਿਆ ਹੈਗਾ। ਪਿਓਰ ਦਾ ਫੈਬਰਿਕ ਆਏਗਾ ਜੀ, ਇਹਦੇ ਵਿੱਚ ਚਿਨੌਨ ਸਿਲਕ ਦਾ ਫੈਬਰਿਕ ਹੁੰਦਾ, ਬਹੁਤ ਸੌਫਟ ਹੁੰਦਾ ਹੈ ਐਂਡ ਇਹਦੇ ਉੱਪਰ ਇਹ ਵਰਕ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪ੍ਰਿੰਟ ਰਾਮਟੈਕਸ ਦੇ ਸੂਟ ਬਹੁਤ ਜ਼ਿਆਦਾ ਆਪਾਂ ਐਡ ਕੀਤੇ ਹੋਏ, ਕਿਉਂਕਿ ਕਾਫੀ ਡਿਮਾਂਡ ਹੈਗੀ ਸੀ ਕਿ ਰਾਮਟੈਕਸ ਦੇ ਜਾਂ ਫਿਰ ਏਕੇ ਟੈਕਸ ਦੇ ਸੂਟ ਜਿਹੜੇ ਉਹ ਜ਼ਰੂਰ ਐਡ ਕਰਿਆ ਕਰੋ। ਤੇ ਇਹ ਸਾਰੇ ਹੀ ਰਾਮਟੈਕਸ ਦੇ ਹੋਣਗੇ, ਮੈਚਿੰਗ ਸੂਟਸ ਹੋਣਗੇ। 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਹੀ ਬਾਟਮ ਹੋਏਗੀ। ਤੁਸੀਂ ਇੱਕ ਕਲਰ ਦੇ ਵਿੱਚ ਤਿੰਨ ਚਾਰ ਸੂਟ ਜਿੰਨੇ ਚਾਹੋ ਲੈ ਸਕਦੇ ਹੋ ਜਾਂ ਫਿਰ ਇੱਕ ਅਲੱਗ-ਅਲੱਗ ਕਲਰ ਵੀ ਲੈ ਸਕਦੇ ਹੋ, ਠੀਕ ਹੈ। ਐਂਡ ਮੈਚਿੰਗ ਬਹੁਤ ਸਿਆਣੀ ਹੈ, ਤੁਸੀਂ ਲੈ ਸਕਦੇ। ਇਸ ਤੋਂ ਇਲਾਵਾ ਇਹ ਫੈਬਰਿਕ ਹੈਗਾ, ਫੈਬਰਿਕ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ, ਜਾਰਜਟ ਤੇ ਆਇਆ ਜੀ। ਜੇ ਤੁਸੀਂ 2.5 ਮੀਟਰ ਤੋਂ ਉੱਪਰ ਕੱਟ ਲੈ ਸਕਦੇ ਹੋ, ਲਾਈਨਿੰਗ ਵਾਲਾ ਵੀ ਲੈ ਸਕਦੇ ਹੋ ਐਂਡ ਨੀਚੇ ਜਿਹੜਾ ਬੂਟੀਆਂ ਵਾਲਾ ਬਣਿਆ ਹੋਇਆ ਉਹ ਵੀ ਤੁਸੀਂ ਲੈ ਸਕਦੇ ਹੋ, ਪ੍ਰੋਪਰ ਹੈਂਡ ਵਰਕ ਹੋਏਗਾ।